ਪਰੇ ਹੋ ਜਾ।
ਜਿਹੜਾ ਕਿ ਤਾਜਪੁਰ ਰੋਡ ਵਿਖੇ ਤੁਸੀਂ ਦੇਖ ਸਕਦੇ ਹੋ ਦਹਿਸ਼ਤ ਦਾ ਜਿਹੜਾ ਮਾਹੌਲ ਬਣ ਗਿਆ ਹੈ। ਐਂਬੂਲੈਂਸ ਹਾਲਾਂਕਿ ਹਜੇ ਤੱਕ ਨਹੀਂ ਪਹੁੰਚੀ, ਬਟ ਜਿਹੜਾ ਪੁਲਿਸ ਮੁਲਾਜ਼ਮ ਹੈ ਉਹ ਆਪਣੇ ਕੰਮ ਬਕਾਇਦਾ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਤਾਜਪੁਰ ਰੋਡ ਦੀ ਤਸਵੀਰਾਂ, ਜਿਸ ਤਰੀਕੇ ਬੰਦੇ ਦੀ ਹਾਲਤ ਦਿਖਾ ਰਿਹਾ ਬੰਦਾ। ਹਾਲਾਂਕਿ ਹਜੇ ਪੁਸ਼ਟੀ ਨਹੀਂ ਕਰ ਸਕਦੇ ਬੰਦਾ ਜਿੰਦਾ ਹੈ ਜਾਂ ਮਰ ਗਿਆ, ਬਟ ਤੁਹਾਨੂੰ ਤਸਵੀਰਾਂ ਦਿਖਾ ਰਹੇ ਨੇ।
ਉਹ ਬੰਦਾ ਇੱਥੋਂ ਚੜਨ ਲੱਗਾ, ਉੱਪਰੋਂ ਜੀ ਇੱਕਦਮ ਫਿਸਲ ਗਿਆ, ਟਰੱਕ ਵਾਲਾ ਦਾ ਭੱਜ ਗਿਆ ਮੌਕੇ ਤੇ, ਪਰ ਜਿਹੜੀ ਉਹਦੀ ਲੱਤ ਦਾ ਵਾ ਪੱਟ ਫਟ ਗਿਆ ਵਾ, ਪਰ ਮੁਲਾਜ਼ਮਾਂ ਨੇ ਆਪਣੀ ਜਾਨ ਤੇ ਖੇਡ ਕੇ ਉਹਨੂੰ ਵਿਚਾਰੇ ਨੂੰ ਉੱਥੇ ਹੀ ਰੱਖਿਆ ਵਾ। ਉਹ ਕਦ ਐਂਬੂਲੈਂਸ ਨੂੰ ਕਦ ਦਾ ਐਂਬੂਲੈਂਸ ਦਾ ਫੋਨ ਕਰਦੇ ਵੀ ਟਰਾਈ ਕਰਦੇ ਵੀ ਐਂਬੂਲੈਂਸ ਦਾ ਫੋਨ ਨਹੀਂ ਮਿਲ ਰਿਹਾ ਵਾ, ਪਰ ਇਹਨਾਂ ਨੇ ਮੁਲਾਜ਼ਮਾਂ ਨੇ ਆਪਣੀ ਜਾਨ ਤੇ ਖੇਲ ਕੇ ਉਹਦੀ ਵਿਚਾਰੇ ਦੀ ਜਾਨ ਬਚਾਈ ਆ। ਫਿਰ ਵੀ ਉੱਥੇ ਜਾ ਕੇ ਉਹਨੂੰ ਪਾਣੀ ਪੂਣੀ ਪਿਲਾਇਆ, ਸਾਰਾ ਕੁਝ ਪੁੱਛਿਆ ਵਾ। ਮੈਂ ਇਹਨਾਂ ਨੂੰ ਸਲੂਟ ਕਰਦਾ ਅਫਸਰਾਂ ਨੂੰ, ਇਹਨਾਂ ਨੇ ਜਿਹੜੀ ਬਿਲਕੁਲ ਜਾਨ ਬਚਾਈ ਆ ਜੀ। ਪਰ ਇੱਕ ਕੰਮ ਗਲਤ ਆ, ਐਂਬੂਲੈਂਸ ਨੂੰ ਫੋਨ ਕਰਦੇ ਪਏ, ਐਂਬੂਲੈਂਸ ਹਲੇ ਤੱਕ ਨਹੀਂ ਆਈ। ਦਸ ਪੰਦਰਾਂ।
ਸੋ Punjab live news channel ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਤਿੰਦਰ ਸਿੰਘ, ਤੁਹਾਨੂੰ ਲੈ ਕੇ ਪਹੁੰਚੇ ਤਾਜਪੁਰ ਰੋਡ ਵਿਖੇ, ਜਿੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਤਾਜਪੁਰ ਚੌਕ ਦੀ, ਜਿੱਥੇ ਕਿ ਸਰਕਾਰੀ ਗੱਡੀ ਕੇ ਲਈ ਟਿੱਪਰ ਜਿਹੜਾ ਕੂੜੇ ਵਾਲਾ ਟਿੱਪਰ ਸੀਗਾ। ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹਾਂ ਕਿ ਉਹ ਕਿੱਥੇ ਜਾ ਰਹੇ ਸੀ ਸਾਨੂੰ ਨਹੀਂ ਪਤਾ, ਬਟ ਜਿਹੜਾ ਐਕਟੀਵਾ ਸਵਾਰ ਤਾਜਪੁਰ ਰੋਡ ਤੋਂ ਰੋਡ ਕ੍ਰਾਸ ਕਰ ਰਹੇ ਸੀ, ਬਟ ਅਗਲੇ ਮੂਰਲੇ ਟਾਇਰ ਤੇ ਜਿਹੜਾ ਕਿ ਐਕਟੀਵਾ ਦੇ ਨਾਲ ਉਹ ਸਾਈਡ ਮਾਰਦਾ ਤੇ ਜਿਹੜੇ ਬੰਦੇ ਦੀ ਐਕਸੀਡੈਂਟ ਹੋ ਜਾਂਦੀ। ਤਸਵੀਰਾਂ ਤੁਹਾਨੂੰ ਦਿਖਾ ਸਕਦੇ ਤਾਜਪੁਰ ਰੋਡ ਚੌਕ ਵਿੱਚ ਜਿਵੇਂ ਜਮਾਵੜਾ ਲੱਗ ਗਿਆ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਐਕਟੀਵਾ ਵੀ ਵੀਰ ਦੇ ਇੱਥੇ ਮੌਜੂਦ ਹੈ। ਕੈਮਰਾਮੈਨ ਸਭ ਤੋਂ ਪਹਿਲੇ ਤਸਵੀਰਾਂ ਦਿਖਾਈ ਜਾਵੇ, ਉਸ ਤੋਂ ਬਾਅਦ ਪੁਲਿਸ ਵੱਲੋਂ ਐਂਬੂਲੈਂਸ ਨੂੰ ਆਧੇ ਘੰਟੇ ਹੋ ਗਏ ਫੋਨ ਕੀਤੇ ਜਾ ਰਹੇ, ਬਟ ਐਂਬੂਲੈਂਸ ਅਜੇ ਤੱਕ ਮੌਕੇ ਤੇ ਨਹੀਂ ਪਹੁੰਚੀ ਹੈ। ਗੱਲਬਾਤ ਕਰਾਂਗੇ ਪ੍ਰਸ਼ਾਸਨ ਨਾਲ, ਪ੍ਰਸ਼ਾਸਨ ਵੀ ਇੱਥੇ ਮੌਕੇ ਤੇ ਪਹੁੰਚਿਆ ਤੇ ਜਿਹੜੇ ਅਨਿ ਸਾਥੀ ਉਹਦੇ ਨਾਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜਿਸ ਤਰੀਕੇ ਉਹਨਾਂ ਨੂੰ ਪੰਪ ਦੇ ਰਹੇ ਨੇ ਤੇ ਉਹਦੇ ਨਾਲ ਜਿਹੜੇ ਲੋਕ ਖੜੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜੋ ਕਿ ਬੰਦਾ ਇੱਥੇ ਕਦੇ ਸੀਰੀਅਸ ਹਾਲਾਤ ਦੇ ਵਿੱਚ ਪਹੁੰਚਿਆ ਤਾਂ ਪਿਆ ਹੋਇਆ ਵਾ। ਉਸ ਤੋਂ ਬਾਅਦ ਪੁਲਿਸ ਮੁਲਾਜ਼ਮ ਵੀ ਸਾਡੇ ਨਾਲ ਮੌਕੇ ਤੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਕਿੰਨੇ ਟਾਈਮ ਹੋ ਗਏ, ਇੰਨੇ ਟਾਈਮ ਹੋਣ ਤੋਂ ਬਾਵਜੂਦ ਅਜੇ ਤੱਕ ਐਂਬੂਲੈਂਸ ਨਹੀਂ ਆਈ। ਸਰ, ਹਾਦਸਾ ਹੋਏ ਕਿੰਨਾ ਟਾਈਮ ਹੋ ਗਿਆ?
ਇਹਨੂੰ ਅੱਧੇ ਘੰਟੇ ਦੇ ਕਰੀਬ ਹੋ ਗਿਆ, ਵੀਹ ਕੁ ਮਿੰਟ ਦੇ।
ਸਰ, ਵੀਹ ਮਿੰਟ ਹੋ ਗਏ, ਹਜੇ ਤੱਕ ਐਂਬੂਲੈਂਸ ਨਹੀਂ ਪਹੁੰਚੀ ਹੈ।
ਐਂਬੂਲੈਂਸ ਕੰਟਰੋਲ ਤੇ ਫੋਨ ਕਰਿਆ, ਬਿਜੀ ਚੱਲਦੀ ਸੀ। ਇੱਕ ਸੌ ਬਾਰਾਂ ਤੇ ਫੋਨ ਕਰਿਆ ਸੀਗਾ, ਇੱਕ ਸੌ ਬਾਰਾਂ ਤੇ ਵੀ ਨੋਟ ਹੋ ਗਿਆ ਬਾਅਦ ਚ।
ਇੱਕ ਸੌ ਬਾਰਾਂ ਤੇ ਵੀ ਲੋਡ ਹੋ ਗਿਆ।
ਪਹਿਲਾਂ ਉਹ ਬਿਜੀ ਚੱਲਦਾ ਸੀਗਾ, ਫਿਰ ਕੰਟਰੋਲ ਤੇ ਵੀ ਅਸੀਂ ਫੋਨ ਕਰਿਆ ਸੀ। ਉਹ ਕਹਿੰਦੇ ਅਸੀਂ ਵੀ ਫੋਨ ਕਰਤਾ ਆਪਣੇ ਕੰਟਰੋਲ ਨੂੰ, ਕੰਟਰੋਲ ਦੇ ਥਰੂ ਐਂਬੂਲੈਂਸ ਨੂੰ ਵੀ, ਐਂਬੂਲੈਂਸ ਆਈ ਨਹੀਂ।
ਸਰ, ਕਿਸ ਚੀਜ਼ ਦਾ ਟਿੱਪਰ ਸੀਗਾ ਤੇ ਕਿੱਥੇ ਜਾ ਰਿਹਾ ਸੀ?
ਉਹ ਆਹ ਖੜਾ ਹੀ ਟਿੱਪਰ ਆ, ਗੱਡੀ ਖੜੀ ਆ, ਪਤਾ ਨਹੀਂ ਇਹ ਉਹਨਾਂ ਦਾ ਨਗਰ ਨਿਗਮ ਵਾਲੇ ਕਾਰਪੋਰੇਸ਼ਨ ਵਾਲਿਆਂ ਦਾ ਟਿੱਪਰ ਹੈ।
ਤੇ ਬੰਦਾ ਜਿਹੜਾ ਸੀਗਾ ਉਹ ਕਿੱਥੇ ਜਾ ਰਿਹਾ ਸੀ?
ਬੰਦਾ ਇੱਧਰੋਂ ਹੀ ਆ ਰਿਹਾ ਸੀ, ਟਿੱਪਰ ਵੀ ਇੱਧਰੋਂ ਆ ਰਿਹਾ, ਕਿਤੇ ਸਲਿੱਪ ਹੋ ਗਿਆ, ਉਹ ਪਾਣੀ ਮੀਂਹ ਪਿਆ ਬਰਸਾਤ ਕਰਕੇ ਉਹ ਖੜੇ ਸੜਕ ਤੇ।
ਸੜਕ ਦੇ ਉੱਪਰ ਕੰਮ ਕਰਕੇ। ਤੇ ਸਰ, ਜਿਹੜਾ ਡਰਾਈਵਰ ਸੀਗਾ ਉਹ ਕਾਬੂ ਕਰ ਲਿਆ ਗਿਆ?
ਉਹ ਨਹੀਂ, ਉਹ ਭਰ ਭੱਜ ਗਿਆ ਜੀ।
ਅੱਛਾ, ਉਹ ਭੱਜ ਗਿਆ। ਤੇ ਕਿਹੜੇ ਕਾਰਪੋਰੇਸ਼ਨ ਦੀ ਗੱਡੀ ਸੀ, ਕੁਝ ਪਤਾ ਕੀਤਾ ਗਿਆ?
ਤੇ ਆਹ ਖੜੀ ਹੈ ਹੁਣ ਕਾਰਪੋਰੇਸ਼ਨ ਦਾ ਕੋਈ ਨਾਂ ਥੋੜਾ, ਕਾਰਪੋਰੇਸ਼ਨ ਦਾ ਕਾਰਪੋਰੇਸ਼ਨ ਦੀ ਗੱਡੀ ਹੁੰਦੀ ਹੈ ਸਰਕਾਰੀ।
ਸਰ, ਤੁਹਾਡੀ ਵੀ ਡਿਊਟੀ ਇਸ ਚੌਕ ਦੇ ਵਿੱਚ ਲੱਗੀ ਹੈ, ਤੁਸੀਂ ਤੁਹਾਡੇ ਸਾਹਮਣੇ ਉਹ ਵਾਰਦਾਤ ਹੋਈ ਸੀ।
ਹਾਂਜੀ ਹਾਂਜੀ, ਨਹੀਂ ਅਸੀਂ ਪਰਲੇ ਪਾਸੇ।
ਅੱਛਾ ਜੀ, ਤੇ ਕੀ ਕਹਿਣਾ ਚਾਹੋਗੇ, ਬੰਦਾ ਜਿਹੜਾ ਸੀਰੀਅਸ ਆ
ਬਸ ਦੱਸਣ ਵਾਲੇ ਦੱਸਦੇ ਆ, ਸੜਕ ਦੇ ਉੱਪਰ ਚੜਨ ਲੱਗਾ, ਸੜਕ ਟੁੱਟਣ ਹੋਣ ਕਰਕੇ ਗੱਡੀ ਇਹਦੀ ਸਲਿੱਪ ਹੋ ਗਈ, ਸਲਿੱਪ ਹੋਣ ਕਰਕੇ ਉਹਦੇ ਟਰਾਲੇ ਥੱਲੇ।
ਤੇ ਬੰਦਾ ਦੀ ਬੰਦੇ ਦੀ ਹਾਲਤ ਕਿੱਦਾਂ ਦੀ ਹੈ?
ਨਾਜ਼ੁਕ ਸੀ ਹਾਲਤ, ਪਰ ਹੁਣ ਖਤਮ ਹੋ ਚੁੱਕਾ ਹੈ।
ਹੁਣ ਬੇਟੇ ਘਰ ਗਿਆ।
ਹਾਂਜੀ,
ਠੀਕ ਹੈ, ਸੋ ਬਿਲਕੁਲ ਦੇਖ ਸਕਦੇ ਹੋ ਤਾਜਪੁਰ ਚੌਕ ਦੀ ਜਿਹੜਾ ਕਿ ਪੁਲਿਸ ਮੁਲਾਜ਼ਮਾਂ ਦੀ ਕਹਿ ਰਹੇ ਹੈ ਕਿ ਜਿਹੜੇ ਬੰਦੇ ਦੀ ਬੰਦਾ ਡੈਡ ਕਰ ਗਿਆ। ਹਾਲਾਂਕਿ ਪੰਜਾਬ ਲਾਈਵ ਨਿਊਜ਼ ਚੈਨਲ ਹਜੇ ਪੁਸ਼ਟੀ ਨਹੀਂ ਕਰਦਾ ਕਿ ਬੰਦਾ ਡੈਡ ਕਰ ਗਿਆ ਹੈ, ਸੀਰੀਅਸ ਹੈ। ਤਸਵੀਰਾਂ ਤੁਹਾਨੂੰ ਦਿਖਾ ਸਕਦੇ ਤਾਜਪੁਰ ਚੌਕ ਦੀ, ਤੁਸੀਂ ਦੇਖ ਸਕਦੇ ਹੋ ਬੰਦੇ ਦੀ ਜਿਹੜੀ ਹਾਲਤ ਸੀਰੀਅਸ ਬਤਾਈ ਜਾ ਰਹੀ ਹੈ। ਐਂਬੂਲੈਂਸ ਮੌਕੇ ਤੇ ਹਜੇ ਤੱਕ ਨਹੀਂ ਪਹੁੰਚੀ ਹੈ। ਕਿਤੇ ਨਾ ਕਿਤੇ ਲੱਗਦਾ ਲਾਅ ਐਂਡ ਆਰਡਰ ਜਿਹੜਾ ਖਰਾਬ ਹੁੰਦਾ ਜਾ ਰਿਹਾ ਹੈ ਤੇ ਪੁਲਿਸ ਮੁਲਾਜ਼ਮ ਵੀ ਇੱਥੇ ਖੜ ਕੇ ਫੋਨ ਕਰ ਰਹੇ ਨੇ, ਹਜੇ ਤੱਕ ਐਂਬੂਲੈਂਸ ਨਹੀਂ। ਜੁੜੇ ਰਹੋ ਪੰਜਾਬ ਲਾਈਵ ਦੇ ਨਾਲ, ਜਤਿੰਦਰ ਸਿੰਘ ਦੀ ਖਾਸ ਰਿਪੋਰਟ।